ਨੇ ਮੇਰਾ ਪੁੱਤ ਖਾ ਲਿਆ। ਮੈਂ ਕੈਨੇਡਾ ਨੇ ਮੇਰਾ ਪੁੱਤ ਖਾ ਲਿਆ। ਰੱਬਾ, ਅਸੀਂ ਤਿੰਨ ਜਣੇ ਰਹਿ ਗਏ।
ਕਰਨ ਸਿੰਘ, 5 ਸਾਲ ਹੋ ਗਏ ਮੇਰੇ ਬੱਚੇ ਨੂੰ ਗਏ ਨੂੰ। ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ। ਮੈਂ ਬੇਨਤੀ ਕਰਦੀ ਸਾਡੇ ਵਿਛੜੀਆਂ ਰੂਹਾਂ ਨੂੰ, ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ। ਮੇਰੇ ਕੋਲੇ ਹੋਰ ਕੁਛ ਵੀ ਨਹੀਂ ਖਾਣ ਨੂੰ। ਸਾਡੀ ਮਦਦ ਕੀਤੀ ਜਾਵੇ, ਨਾ ਮੈਂ ਭੇਜਦੀ, ਨਾ ਜਾਂ ਦਿਨ ਵੇਖਣਾ ਪੈਂਦਾ। ਕਿਰਪਾ ਕਰੋ। ਮੈਂ ਸੋਚਿਆ ਵੀ ਸਾਡੇ ਨਾਲ ਆਏ ਹੋਊਗਾ, ਅਸੀਂ ਬਾਜੇ ਗਾਜੇ ਨਾਲ welcome ਕਰਨਾ ਸੀ ਮੇਰੇ ਪੁੱਤ ਦਾ।
8 ਤਰੀਕ ਦੀ ਫਲਾਈਟ ਸੀ।
ਮੇਰੇ ਪੁੱਤ ਨੇ 10 ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ।
ਭੇਜਣਾ।
ਇੱਥੇ ਵੀ ਨਸ਼ੇ
ਇਹ ਭਗਵੰਤ ਮਾਨ ਨੂੰ ਇਹੀ, ਸਰਕਾਰ ਨੂੰ ਇਹੀ ਕਹਿੰਦੇ ਪੁੱਤ।
ਇੱਥੇ ਵੀ ਮੈਂ ਨਸ਼ਿਆਂ ਤੋਂ
ਕਿਉਂ ਮਾਵਾਂ ਦੇ ਪੁੱਤ ਭੇਜੇ ਜਾਣ, ਕਿਉਂ ਭੇਜੇ ਜਾਣ?
ਪੁੱਤ ਤੇਰੇ ਨਾਲ ਹੋਰ ਬਹੁਤ ਸਹੀ ਹੋਣਗੇ।
ਮੈਂ ਮੇਰਾ ਪੁੱਤ ਨਸ਼ੇ ਨਾ ਕਰਨ ਲੱਗ ਜੇ, ਮੈਂ ਉੱਥੇ ਭੇਜਦਾ।
ਸਰਕਾਰ ਨੂੰ ਇਹੀ ਅਪੀਲ ਕਰ ਪੁੱਤ ਵੀਰੇ ਕਿ ਜੇ ਇੱਥੇ ਸਾਰੇ ਸਿਸਟਮ ਸੇ ਕੋਈ ਮਾਂ ਨਾ ਭੇਜੇ ਆਪਦੇ ਪੁੱਤ ਨੂੰ, ਕੋਈ ਭੇਜੇ ਨਾ।
ਮੇਰਾ
ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਸੱਚੀ, ਅਸੀਂ ਤਾਂ ਇਹੀ ਮਾਵਾਂ ਕਹਿੰਦੀਆਂ ਨੇ ਵੀ ਕੋਈ ਵੀ ਜੇ ਇੱਥੇ ਸਰਕਾਰ ਸਿਸਟਮ ਸਹੀ ਹੋਣ ਬਹੁਤ ਵਧੀਆ। ਆਪਦੀ ਮਾਵਾਂ ਆਪਦੇ ਦਿਲ ਦੇ ਟੁਕੜੇ ਕਿਉਂ ਬਾਹਰ ਭੇਜੇ ਜਾਂਦੇ ਨੇ? ਕਾਹਦੇ ਵਾਸਤੇ ਕੈਨੇਡਾ ਭੇਜੇ ਜਾਂਦੇ ਨੇ? ਆਹ ਹਾਲ ਵਾਸਤੇ? ਬੁਢਾਪੇ ਦੀ ਲਾਠੀ ਹੁੰਦੀ ਹੈ ਬੱਚੇ, ਧੀਆਂ ਪੁੱਤ ਲਾਠੀ ਬਣਦੇ ਨੇ, ਪਰ ਆਹ ਤਾਂ ਲਾਠੀ ਬੱਚੇ ਤਾਂ ਤੋੜ ਦਿੰਦੇ ਨੇ ਜਮਾਂ ਦਿਲ ਜਾ ਕੇ। ਆਹ ਸਰਕਾਰ ਪੰਜਾਬ ਚੋਂ ਭੇਜ ਕੇ ਬੱਚੇ ਉਹ ਸਰਕਾਰਾਂ 'ਚ ਭੇਜਦੇ ਆ, ਉੱਥੇ ਲਾਸ਼ਾਂ ਆਉਂਦੀਆਂ ਬੱਚੇ ਦੀਆਂ। ਮਾਂ ਪਿਓ ਇਹ ਉਮੀਦ ਕਰਦੇ ਨੇ, ਇਹ ਉਮੀਦ ਕਰਦੇ ਨੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵਾਰ ਕੇ ਵਧੀਆ ਭੇਜਣਾ ਬਾਹਰ ਜਾ ਕੇ। ਮੈਂ ਬਹੁਤ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ, ਹੇ ਭਗਵੰਤ ਮਾਨ ਜੀ, ਜੇ ਸਾਡੀ ਪੁਕਾਰ ਸੁਣਦੇ ਹੋ ਤਾਂ ਕਿਸੇ ਵੀ ਇਹ ਸਿਸਟਮ ਤੁਸੀਂ ਐਸਾ ਕਰੋ ਕੋਈ, ਭਗਵੰਤ ਮਾਨ ਜੀ, ਕੋਈ ਐਸਾ ਸਿਸਟਮ ਕਰੋ ਵੀ ਇੱਥੋਂ ਦੇ ਕੈਨੇਡਾ ਇੰਡੀਆ ਦੇ ਬੱਚੇ ਆਪਣੇ ਉੱਥੇ ਬਾਹਰ ਨਾ ਜਾਣ, ਨਾ ਕੈਨੇਡਾ ਨਾ ਕਿਤੇ ਵੀ, ਇੱਥੇ ਕੰਮ ਕਾਰ ਨੌਕਰੀਆਂ ਮਿਲਣ। ਭਗਵੰਤ ਮਾਨ ਜੀ, ਮੇਰੀ ਇਹੀ ਬੇਨਤੀ ਹੈ ਤਨੋਂ ਮਨੋਂ ਵੀ ਇੱਥੇ ਕੰਮ ਕਾਰ ਬੱਚਿਆਂ ਨੂੰ ਮਿਲਣ, ਕੁੜੀਆਂ ਨੂੰ, ਮੁੰਡਿਆਂ ਨੂੰ, ਨਸ਼ਿਆਂ ਤੋਂ ਹਮੇਸ਼ਾ ਦੂਰ ਕੀਤੇ ਜਾਣ। ਤੇ ਹਮੇਸ਼ਾ ਮੈਂ ਇਹ ਗੱਲ ਕਹਿਣੀ ਹੈ ਕਿ ਕਦੇ ਵੀ ਆਪਦੀ ਮਾਂ ਆਪਦੇ ਦਿਲ ਦੇ ਟੁਕੜੇ ਨੂੰ ਬਾਹਰ ਨਹੀਂ ਭੇਜੂਗੀ।
ਬਸ ਮੈਂ ਤਾਂ ਇਹੀ ਉਮੀਦ ਕਰਦੀ ਹਾਂ, ਇਹੀ ਚਾਹੁੰਦੀ ਹਾਂ, ਹਰੇਕ ਮਾਂ ਪਿਓ ਹੀ ਇਹੀ ਤੁਹਾਡੇ ਵਾਸਤੇ ਅਰਦਾਸ ਕਰੂਗਾ ਵੀ ਤੁਸੀਂ ਇਹ ਸਿਸਟਮ ਜ਼ਰੂਰ ਕਰੋ ਭਗਵੰਤ ਮਾਨ ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਵੀ ਉਹਦੀ ਜਿਹੜੀ ਮਿੱਟੀ ਇੱਥੇ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਕਿ ਸਾਡਾ ਬੱਚਾ ਸਾਡੇ ਕੋਲ ਆ ਜੇ ਜਲਦੀ ਤੋਂ ਜਲਦੀ, ਅਸੀਂ ਆਪਣੇ ਬੱਚੇ ਨੂੰ ਮੂੰਹ ਵੇਖ ਲਈਏ ਲਾਸਟ ਵਾਰ। ਬਸ ਇਹੀ ਚਾਹੁੰਦੇ ਹਾਂ ਅਸੀਂ ਕਿ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਹਦੇ ਬੱਚੇ ਦਾ ਮੂੰਹ ਵੇਖ ਲਈਏ ਬਸ।